ਤੁਸੀਂ ਕਿਹਾ ਤੁਹਾਡੇ ਤਿੰਨ ਬੇਟੀਆਂ ਹੈ।
ਹਾਂਜੀ ਹਾਂਜੀ।
ਵੈਸੇ ਤਾਂ ਮੇਰੇ ਆਪਦੇ ਦੋ ਬੇਟੀਆਂ, ਮੈਨੂੰ ਲੱਗਦਾ ਨਹੀਂ ਹੈ ਕਿ ਅੱਜ ਕੱਲ੍ਹ ਬੇਟੇ ਤੇ ਬੇਟੀ 'ਚ ਕੋਈ ਬਹੁਤਾ ਫਰਕ ਹੈ, ਪਰ ਸੁਸਾਇਟੀ ਦੇ ਪ੍ਰੈਸ਼ਰ ਨੂੰ ਕਿਵੇਂ ਝੱਲਦੇ ਹੋ ਫਿਰ?
ਮੈਨੂੰ ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਪਿੰਡਾਂ 'ਚ ਪਿੰਡਾਂ ਵਾਲੇ ਪਰਿਵਾਰਾਂ 'ਤੇ ਤਾਂ ਬੜਾ ਪ੍ਰੈਸ਼ਰ ਹੁੰਦਾ ਨਾ ਵੀ ਆਏ ਭਾਈ ਫਲਾਣੇ ਦੇ ਤਿੰਨ ਕੁੜੀਆਂ ਹੋ ਗਈਆਂ।
ਨਹੀਂ ਨਹੀਂ, ਸ਼ੁਰੂ ਸ਼ੁਰੂ 'ਚ
ਤੁਹਾਡੇ ਤੇ ਵੀ ਕਦੀ ਇਸ ਤਰ੍ਹਾਂ ਦਾ ਪ੍ਰੈਸ਼ਰ ਪਿਆ ਪਰਿਵਾਰ ਦਾ, ਫੈਮਿਲੀ ਦਾ?
ਸ਼ੁਰੂ ਸ਼ੁਰੂ 'ਚ ਜਦੋਂ ਮੇਰੇ ਪਹਿਲੀ ਬੇਟੀ ਹੋਈ, ਮੈਂ ਉਦੋਂ ਵੀ ਡੱਬਾ ਮਠਿਆਈ ਦਾ ਲੈ ਕੇ ਵੰਡਿਆ ਕਿ ਮੇਰੇ ਘਰੇ ਲਕਸ਼ਮੀ ਆਈ। ਦੂਸਰੀ ਬੇਟੀ ਹੋਈ, ਉਦੋਂ ਬੜੀ ਖੁਸ਼ੀ ਹੋਈ। ਥੋੜ੍ਹਾ ਬਹੁਤਾ ਦਿਮਾਗ 'ਚ ਆਇਆ, ਪਰਿਵਾਰ ਨੇ ਜਿੱਦਾਂ ਸੋਚਿਆ ਨਾ, ਮੇਰੀ ਵਾਈਫ ਦੇ ਅੱਜ ਤੱਕ ਆਇਆ ਨਾ ਮੇਰੇ ਆਇਆ।
ਹੂੰ।
ਲੋਕਾਂ ਨੇ ਪਾਤਾ ਕਿ ਯਾਰ ਦੋ ਬੇਟੀਆਂ ਹੋ ਗਈਆਂ, ਫਿਰ ਸੋਚਿਆ ਨਹੀਂ। ਤੀਸਰੀ ਵਾਰੀ ਚਲੋ ਪਰਮਾਤਮਾ ਨੇ ਜਦੋਂ ਕਿਰਪਾ ਕੀਤੀ ਤੇ ਸਾਡੇ ਜਨਰਲ ਸੈਕਟਰੀ ਜਿਹੜੇ ਸੇਵਾ ਕਰਦੇ ਬਿਆਸ ਦੀ, ਬਹੁਤ ਇੰਡੀਆ ਦੇਖਦੇ ਆ, ਮੈਂ ਉਹਨਾਂ ਨੂੰ ਕਾਲ ਕੀਤੀ। ਮੈਂ ਕਿਹਾ ਯਾਰ ਬਾਬਾ ਜੀ ਨੇ ਆਹ ਬੇਟੀ ਦੇ ਦਿੱਤੀ। ਫਿਰ ਕਹਿੰਦਾ ਲਕਸ਼ਮੀ ਦਿੱਤੀ ਹੈ, ਬੇਟੀ ਨਹੀਂ ਦਿੱਤੀ ਹੈ, ਲਕਸ਼ਮੀ ਹੈ। ਸੋ ਜੋ ਮਾਲਕ ਦੇਵੇ ਉਹਨੂੰ ਖੁਸ਼ੀ ਖੁਸ਼ੀ ਐਕਸੈਪਟ ਕਰੋ, ਉਹਨੂੰ ਪਿਆਰ ਦੀ ਕਮੀ ਨਾ ਹੋਵੇ। ਅਤੇ ਜਦੋਂ ਦੀਆਂ ਤਿੰਨ ਬੇਟੀਆਂ ਹੋਈਆਂ ਜੀ, ਪਰਮਾਤਮਾ ਨੇ ਆਪਣੇ ਚਰਨਾਂ 'ਚ ਵੀ ਰੱਖਿਆ ਅਤੇ ਲੋਕਾਂ ਦੀ ਸੇਵਾ 'ਚ ਵੀ ਲਾਇਆ ਹੋਇਆ। ਮੈਂ ਇੰਨਾ ਖੁਸ਼ ਹਾਂ, ਮੈਂ ਜੇ ਡੇਲੀ ਜੇ ਦੂਰ ਵੀ ਹੋਵਾਂ ਤਾਂ ਵੀਡੀਓ ਕਾਲ 'ਤੇ ਤਿੰਨਾਂ ਬੇਟੀਆਂ ਨਾਲ ਗੱਲ ਨਾ ਕਰਾਂ, ਬ੍ਰਦਰ ਦੇ ਦੋ ਬੇਟੇ ਆ ਉਹਨਾਂ ਨਾਲ ਗੱਲ ਨਾ ਕਰਾਂ, ਜੁਆਇੰਟ ਫੈਮਿਲੀ ਆ। ਮਤਲਬ ਮੈਨੂੰ ਇਹ ਕਦੀ ਮਹਿਸੂਸ ਨਹੀਂ ਆਇਆ ਕਿ ਉਹ ਬੇਟੇ ਮੇਰੇ ਨਹੀਂ ਹੈ।
ਅੱਛਾ,
ਬੇਟੀਆਂ ਨਾਲ ਪੂਰਾ ਪਿਆਰ ਹੈ, ਬੇਟਿਆਂ ਨਾਲ ਪੂਰਾ ਪਿਆਰ ਹੈ ਅਤੇ ਮਾਲਕ ਅੱਗੇ ਇਹੀ ਅਰਦਾਸ ਕਰਦੇ ਕਿ ਪਿਆਰ ਦੇ ਬਣਿਆ ਰਹੇ।
ਤੁਸੀਂ ਕਦੀ ਜ਼ਿੰਦਗੀ 'ਚ ਐ ਸੋਚਿਆ ਸੀ ਵੀ ਐਮ ਐਲ ਏ ਬਣ ਜਾਓਗੇ ਤੇ ਪਹਿਲੀ ਵਾਰ ਮੰਤਰੀ ਬਣ ਜਾਓਗੇ?
ਮੈਂ ਕਦੀ ਵੀ ਨਹੀਂ ਸੋਚਿਆ ਜੀ, ਮੈਂ ਸੁਪਨਾ ਵੀ ਨਹੀਂ ਲਿਆ ਸੀ ਕਿ ਮੈਂ ਐਮ ਐਲ ਏ ਬਣਨਾ।
ਕਦੀ ਸੁਪਨਾ ਵੀ ਨਹੀਂ ਆਇਆ ਸੀ?
ਨਾ ਨਾ ਨਾ, ਕਦੀ ਵੀ ਨਹੀਂ ਸੋਚ ਰੱਖੀ। ਸੋਚ ਇਹ ਰੱਖੀ ਸੀ ਸੇਵਾ ਕਰਨੀ।
ਅੱਛਾ, ਜਦੋਂ ਤੁਸੀਂ ਮੰਤਰੀ ਤੁਹਾਨੂੰ ਬਣਾਇਆ ਜਾਂਦਾ ਤੇ ਆਪੋਜੀਸ਼ਨ ਨਾਲ ਦੀ ਨਾਲ ਹੀ ਕੰਨ ਖੜੇ ਕਰ ਲੈਂਦੀ ਹੈ। ਕੋਈ ਕਹਿੰਦਾ ਜੀ ਇਹ ਤੇ ਰੇਤ ਮਾਫੀਆ ਨੂੰ ਇਹਨਾਂ ਨੇ ਅੱਗੇ ਲੈ ਕੇ ਆਂਦਾ, ਕੋਈ ਕਹਿੰਦੇ ਜੀ ਆਮ ਆਦਮੀ ਪਾਰਟੀ ਮੁੰਡੀਆਂ ਦੇ ਜ਼ਰੀਏ ਸਾਰੀਆਂ ਖੱਡਾਂ ਕੰਟਰੋਲ ਕਰਨੀਆਂ ਚਾਹੁੰਦੀ ਹੈ। ਇਹਨਾਂ ਚਰਚਾਵਾਂ ਦੇ ਬਾਰੇ ਤੁਸੀਂ ਕੀ ਕਹੋਗੇ?
ਭਾਜੀ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ ਕਿ ਇੱਕ ਆਮ ਘਰ ਦਾ ਮੁੰਡਾ, ਇੱਕ ਫੌਜੀ ਦਾ ਮੁੰਡਾ, ਫਾਦਰ ਸਾਨੂੰ ਫੌਜੀ ਕਹਿੰਦੇ ਹੁੰਦੇ ਸੀ ਕਿ ਫੌਜੀ ਦਾ ਮੁੰਡਾ ਯਾਰ ਮੰਤਰੀ ਬਣ ਗਿਆ।
ਅੱਛਾ।
ਇਹੀ ਹਜਮ ਨਹੀਂ ਹੋ ਰਿਹਾ ਕਿ ਆਮ ਘਰਾਂ ਦੇ ਮੁੰਡਿਆਂ ਨੂੰ ਮੁੱਖ ਮੰਤਰੀ ਬਣਾ ਤਾ, ਮੰਤਰੀ ਬਣਾ ਤਾ, ਐਮ ਐਲ ਏ ਬਣਾ ਤਾ। ਅੱਜ ਵੀ ਮੈਂ ਦੇਖਦਾ ਹੁੰਦਾ, ਮੈਂ ਕਈ ਵਾਰ ਕਿਸੇ ਵਿਆਹਾਂ ਸ਼ਾਦੀਆਂ 'ਚ ਵੀ ਟੱਕਰੇ ਹੋ ਜਾਂਦੇ ਆ ਦੂਜੇ ਪਾਰਟੀਆਂ ਦੇ ਲੀਡਰਾਂ ਨਾਲ, ਉਹਨਾਂ ਦੇ ਨਾਲ ਮੈਂ ਦੇਖਦਾ ਹੁੰਦਾ ਉਹਨਾਂ ਦੀ ਸੰਗਤ ਰੰਗਤ ਦੀਆਂ ਗੱਲਾਂ, ਕਿੰਨੀ ਕਿੰਨੀ ਦੁਨੀਆ ਆਉਂਦੀ ਆ, ਆਪਾਂ ਇਕੱਲੇ 'ਚ ਜਾ ਕੇ ਖੜ੍ਹ ਜੀਦਾ, ਬੁਲਾਈ ਦਾ। ਉਹ ਫਿਰ ਸੋਚੀਦਾ ਯਾਰ ਪਰਮਾਤਮਾ ਦੀ ਕਿਰਪਾ ਵੀ ਸਾਡੇ ਪਿੱਛੇ ਕੋਈ ਉਹੋ ਜਿਹੀ ਸਪੋਰਟ ਨਹੀਂ ਹੈ ਜਾਂ ਉਹੋ ਜਿਹਾ ਸਾਥੀ ਨਹੀਂ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਹੈ ਕਿ ਯਾਰ ਬੰਦੇ ਬਾਕੀ ਦੇਸੀ ਆ ਅਤੇ ਸਿੰਪਲ ਆ, ਸਿੰਪਲ ਬਣ ਕੇ ਵਿਆਹ 'ਚ ਵੜ ਜੀਦਾ।
ਰੇਤ ਮਾਫੀਆ ਦੀ ਗੱਲ ਕਰੋ, ਮੇਰਾ ਐਮ ਐਲ ਏ ਬਣਨ ਤੋਂ ਪਹਿਲਾਂ ਮੇਰੇ ਬ੍ਰਦਰ ਦਾ, ਮੇਰਾ, ਮੈਂ ਆਪਣਾ ਹੀ ਕਹੂੰਗਾ, ਸਾਡਾ ਮਿੱਟੀ ਦਾ ਕੰਮ ਸੀ। ਮਿੱਟੀ ਦਾ ਟਰੈਕਟਰ ਟਰਾਲੀਆਂ ਨਾਲ ਸ਼ੁਰੂਆਤ ਤੋਂ ਮਿੱਟੀ ਦਾ ਕੰਮ ਕੀਤਾ, ਉਹ ਵੀ ਖੇਤ ਵਾਲਿਆਂ ਨੂੰ ਪੈਸੇ ਦੇ ਕੇ, ਮਿੱਟੀ ਦੀ ਮਨਜ਼ੂਰੀ ਲੈ ਕੇ ਮਿੱਟੀ ਦਾ ਕੰਮ ਕਰਦੇ ਸੀ। ਜਦੋਂ ਮੈਂ ਐਮ ਐਲ ਏ ਬਣਿਆ ਤਾਂ ਮੈਨੂੰ ਧਾਲੀਵਾਲ ਸਾਹਿਬ ਨੇ ਗੱਲ ਕਹੀ, ਮੈਂ ਮੈਂ ਵੀ ਕਹਾਂ ਕਿਸੇ ਹੋਰ ਨੇ ਨਹੀਂ, ਕਹਿੰਦੇ ਕੰਮ ਜਿਹੜਾ, ਮੈਂ ਕਿਹਾ ਮੈਂ ਤਾਂ ਆਪਣੇ ਉਹਦੇ ਵਿੱਚ ਬਾਇਓਡਾਟਾ ਲਿਖਿਆ ਮੈਂ ਮਿੱਟੀ ਦਾ ਕੰਮ ਕਰਦਾ ਜੀ।
ਹੂੰ ਹੂੰ
ਜਦੋਂ ਮੈਂ ਦਿੱਲੀ ਭੇਜਿਆ, ਉਹ ਕਹਿੰਦੇ ਜੀ ਨਹੀਂ, ਇਹ ਇਹ ਕੰਮ ਤੂੰ ਬੰਦ ਕਰ ਦੇ, ਲੋਕਾਂ ਨੇ ਤੇਰੇ 'ਤੇ ਵਿਰੋਧੀਆਂ ਨੇ ਨਜਾਇਜ਼ ਲਾ ਦੇਣਾ। ਤੇ ਮੈਂ ਉਸ ਟਾਈਮ ਤੋਂ ਐਮ ਐਲ ਏ ਬਣਨ ਤੋਂ ਪਹਿਲਾਂ ਹੀ ਇਹ ਕੰਮ ਵੀ ਬੰਦ ਕਰਤਾ। ਮੈਂ ਭਰਾ ਨੂੰ ਮੈਂ ਕਿਹਾ ਯਾਰ ਰੋਟੀ ਦੋ ਘੱਟ ਖਾ ਲਾਂਗੇ ਕਿ ਆਪਾਂ ਉਹ ਕੰਮ ਨਹੀਂ ਕਰਨਾ ਜਿਹਦੇ 'ਚ ਬਦਨਾਮੀ ਹੋਵੇ।
ਅੱਛਾ।
ਪਰ ਵਿਰੋਧੀਆਂ ਕੋਲ ਨਹੀਂ ਹਜਮ ਹੋ ਰਿਹਾ, ਬਹੁਤ ਕੁਛ ਕਹਿੰਦੇ ਆ ਜੀ। ਪਰ ਸਾਡੇ ਵਰਗੀ, ਮੈਂ ਆਪਣੇ ਵੱਲੋਂ ਜਿਸ ਪਾਰਟੀ 'ਚ ਅਸੀਂ ਸੇਵਾ ਕਰ ਰਹੇ ਹਾਂ, ਆਪਣੇ ਪਾਰਟੀ ਸੁਪਰੀਮੋ ਦੀ ਤੇ ਬਹੁਤ ਮਾਣ ਹੈ, ਮੁੱਖ ਮੰਤਰੀ ਸਾਹਿਬ 'ਤੇ ਬਹੁਤ ਮਾਣ ਹੈ। ਲੋਕਾਂ ਦਾ ਸੁਣੀਦਾ ਸੀ ਕਰੋੜਾਂ ਰੁਪਈਆਂ ਦੀਆਂ ਟਿਕਟਾਂ ਲੈਂਦੇ ਆ, ਕਰੋੜਾਂ ਰੁਪਈਆ ਦੇ ਕੇ ਪੋਸਟਾਂ 'ਤੇ ਪਹੁੰਚਦੇ ਆ, ਚੇਅਰਮੈਨ ਬਣਦੇ ਆ। ਸਾਡੀ ਪਹਿਲੀ ਪਾਰਟੀ ਹੈ ਜਿਹਨੇ ਸਬਜ਼ੀ ਵੇਚਣ ਵਾਲਿਆਂ ਨੂੰ, ਰੇਹੜੀਆਂ ਲਾਉਣ ਵਾਲਿਆਂ ਨੂੰ ਵੀ ਚੇਅਰਮੈਨ ਬਣਾ ਤਾ, ਮੇਰੇ ਵਰਗਿਆਂ ਨੂੰ ਮੰਤਰੀ ਬਣਾ ਤਾ।
ਪਰ ਇਹ ਵੀ ਪਰ ਇਸ ਗੱਲ ਨੂੰ ਵੀ ਬਹੁਤ ਕ੍ਰਿਟਿਸਾਈਜ਼ ਕੀਤਾ ਜਾਂਦਾ, ਕਹਿੰਦੇ ਕਿ ਜਿਹੜੇ ਨੌ ਸਿੱਖੀਏ ਬੰਦੇ ਸੀ ਉਹ ਆ ਗਏ, ਇਸੇ ਕਰਕੇ ਸਰਕਾਰ ਬਹੁਤਾ ਚੰਗਾ ਨਹੀਂ ਪਰਫਾਰਮ ਕਰ ਪਈ, ਮਹਿਕਮੇ ਵਾਰ-ਵਾਰ ਬਦਲਣੇ ਪੈ ਰਹੇ ਆ, ਮੰਤਰੀਆਂ ਨੂੰ ਕਹਿੰਦੇ ਕੰਮ ਨਹੀਂ ਆਉਂਦਾ, ਉਹਨਾਂ ਨੂੰ ਅਫਸਰਾਂ ਦੇ ਆਖੇ ਲੱਗਣਾ ਪੈਂਦਾ, ਐਮਐਲਏ ਨੂੰ ਸਮਝ ਨਹੀਂ ਆਇਆ ਕਿ ਡੀਸੀ ਨੂੰ ਫੋਨ ਕਰਨਾ ਕਿ ਐਸਐਸਪੀ ਨੂੰ ਕਰਨਾ। ਕਹਿੰਦੇ ਇਹਦੇ ਕਰਕੇ ਵੀ ਪਹਿਲੇ ਦੋ ਸਾਲ ਬੜੀ ਔਖ ਰਹੀ ਆ। ਨਾਲ ਇਹ ਵੀ ਚਰਚਾ ਬਹੁਤ ਚੱਲਦੀ ਹੈ, ਕਹਿੰਦੇ ਵੀ ਤੁਹਾਡੇ ਐਮਐਲਏ ਤੇ ਬੜੇ ਐਲੀਗੇਸ਼ਨ ਲੱਗੇ ਜੀ, ਕੋਈ ਪੰਜ ਹਜ਼ਾਰ ਰਿਸ਼ਵਤ ਲਈ ਜਾਂਦਾ, ਕੋਈ ਦਸ ਹਜ਼ਾਰ ਰਿਸ਼ਵਤ ਲਈ ਜਾਂਦਾ। ਆਪੋਜੀਸ਼ਨ ਦੇ ਇਲਜ਼ਾਮਾਂ ਨੂੰ ਕਿਵੇਂ ਵੇਖਦੇ ਹੋ?
ਇਹਨਾਂ ਕੋਲ ਇਹੀ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਜਿਹੜੇ ਹੁਣ ਜਿਹੜੇ ਮਹਿਕਮੇ ਮਿਲੇ ਆ, ਮੈਂ ਆਪਣੀ ਗੱਲ ਕਰਾਂ, ਇਹਨਾਂ ਦੇ ਜਦੋਂ ਅਫਸਰਾਂ ਨੂੰ ਸਿੱਖੀ ਦਾ, ਲੋਕਾਂ ਦਾ ਲੋਕਾਂ ਤੋਂ ਸੁਣੀਦਾ ਤੇ ਹਜ਼ਾਰਾਂ ਕਰੋੜਾਂ ਰੁਪਈਆ ਇਹ ਡਿਪਾਰਟਮੈਂਟਾਂ 'ਚ ਸਰਕਾਰਾਂ ਪਿਛਲੀਆਂ ਖਾ ਗਈਆਂ। ਪਹਿਲੀ ਸਰਕਾਰ ਹੈ ਜਿਹਨੇ ਇੱਕ ਇਮਾਨਦਾਰੀ ਨਾਲ ਚਲਾ ਰਹੇ ਆ। ਮੁੱਖ ਮੰਤਰੀ ਸਾਹਿਬ ਕੋਲ ਮਹਿਕਮਾ ਹੀ ਪੂਰੀ ਇਮਾਨਦਾਰੀ ਨਾਲ ਚੱਲਿਆ। ਜੇ ਹੁਣ ਮੈਨੂੰ ਦਿੱਤਾ, ਮੈਂ ਅਰਬਨ ਡਿਵੈਲਪਮੈਂਟ ਦੀ ਗੱਲ ਕਰਾਂ, ਰੈਵਨਿਊ ਦੀ ਗੱਲ ਕਰਾਂ, ਤੇ ਇੰਨੀ ਇਮਾਨਦਾਰੀ ਨਾਲ ਚੱਲ ਰਿਹਾ ਕੰਮ। ਤੇ ਜੇ ਇਹ ਲੋਕ ਹੁੰਦੇ ਤਾਂ ਮੈਂ ਕਹਿੰਦਾ ਜੀ ਇਹਨਾਂ ਦੇ ਕਮਰੇ ਨੋਟਾਂ ਨਾਲ ਭਰੇ ਹੁੰਦੇ ਸੀ, ਤੇ ਸਾਡੇ ਕਮਰੇ ਤੁਸੀਂ ਸਾਡੇ ਦੇਖ ਲਓ, ਬੈੱਡ ਤੇ ਕੰਬਲ ਵੀ ਇੱਕ ਇੱਕ ਹੀ ਪਿਆ ਹੋਣਾ, ਤੇ ਹੋਰ ਇਸ ਤੋਂ ਇਲਾਵਾ ਜੇ ਸੂਟ ਹੋਊਗਾ ਦੋ। ਮਤਲਬ ਇਹ ਲੋਕਾਂ ਨਾਲ ਜਿਹੜਾ ਹਾਲ ਸੀਗਾ ਭਾਜੀ, ਇਹਨਾਂ ਨੇ ਪੰਜਾਬ ਨੂੰ ਵੇਚ ਕੇ ਖਾ ਗਏ। ਵਾਕਈ ਪਰਮਾਤਮਾ ਦੀ ਕਿਰਪਾ ਹੋਈ ਹੈ ਆਮ ਆਦਮੀ ਪਾਰਟੀ ਤੇ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋਈ ਜਿਹਨੇ ਬਾਨਵੇਂ ਵਿਧਾਇਕ ਬਣਾਏ, ਉਹ ਵੀ ਆਮ ਘਰਾਂ ਦੇ ਮੁੰਡੇ। ਸੋ ਇਹਨਾਂ ਨੂੰ ਜਿਸ ਤਰ੍ਹਾਂ ਬਾਨਵੇਂ ਦੇ ਬਾਨਵੇਂ ਵਿਧਾਇਕ, ਚੇਅਰਮੈਨ, ਹਰ ਵਰਕਰ ਹਲਕੇ 'ਚ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ, ਪੂਰਾ ਟਾਈਮ ਦਫ਼ਤਰਾਂ 'ਚ ਦੇ ਰਿਹਾ। ਮੰਨ ਲਓ ਮੈਂ ਇੱਥੇ ਬੈਠਾ, ਬ੍ਰਦਰ ਦਫ਼ਤਰ ਬੈਠਾ ਦਰਬਾਰ ਲਈ, ਹਰ ਇੱਕ ਦਾ ਕੰਮ ਹੋ ਰਿਹਾ। ਇਹੀ ਸੋਚ ਕੇ ਹੈਰਾਨ ਆ ਵੀ ਜੇ ਜੇ ਇਹਨਾਂ ਤੇ ਇਲਜ਼ਾਮ ਨਹੀਂ ਲਾਵਾਂਗੇ ਤੇ ਲੋਕਾਂ ਦਾ ਪਿਆਰ ਜਿਹੜਾ ਦਿਨ ਸੋ ਦਿਨ ਵੱਧ ਰਿਹਾ। ਔਰ ਸਾਡੀ ਪਾਰਟੀ ਹਰ ਰੋਜ਼ ਪਰਮਾਤਮਾ ਦੀ ਕਿਰਪਾ ਨਾਲ ਅਪ ਹੋ ਰਹੀ ਆ, ਰਾਸ਼ਟਰੀ ਪਾਰਟੀ ਬਣ ਗਈ ਆ। ਲੋਕਾਂ ਦੇ ਮਾਈਂਡ 'ਚ ਵੜ ਗਿਆ ਕਿ ਜੇ ਕੋਈ ਗਰੀਬੀ ਖਤਮ ਕਰਨ ਵਾਲੀ ਪਾਰਟੀ ਹੈ ਤੇ ਉਹ ਹੈ ਆਮ ਆਦਮੀ ਪਾਰਟੀ, ਕਿਉਂਕਿ ਗਰੀਬੀ ਖਤਮ ਹੋਣੀ ਹੈ ਐਜੂਕੇਸ਼ਨ ਨਾਲ, ਤੇ ਐਜੂਕੇਸ਼ਨ ਵੱਲ ਧਿਆਨ ਜਿਹੜਾ ਸਿਰਫ ਅਰਵਿੰਦ ਕੇਜਰੀਵਾਲ ਜੀ ਦਾ ਪੂਰੇ ਦੇਸ਼ ਦੇ ਵਿੱਚ ਇਹੀ ਹੈ ਸੋਚ ਉਹਨਾਂ ਦੀ ਕਿ ਐਜੂਕੇਸ਼ਨ ਵੱਧ ਤੋਂ ਵੱਧ ਮਿਲੇ, ਵਧੀਆ ਐਮਐਨ ਸਕੂਲ ਮਿਲਣ, ਉੱਥੇ ਰੁਜ਼ਗਾਰ ਮਿਲੇ। ਤੇ ਜੇ ਜਿਹੜੀਆਂ ਇਹ ਲੋਕ ਕਰ ਗਏ, ਬੱਚਿਆਂ ਦਾ ਜੋ ਹਾਲ ਕਰ ਗਏ, ਮੇਰੇ ਵਰਗੇ ਵੀ ਇੰਨੇ ਪੜ੍ਹ ਨਹੀਂ ਪਾਏ, ਤੇ ਇਹਨਾਂ ਸਰਕਾਰਾਂ ਦੀ ਮਾਰ ਪਈ ਸਾਨੂੰ।